ਅੱਕ ਕੇ ਚੈਨਲ YouTube ਵਾਲੇ ਹੈਂਗ ਕਰ ਦਿੰਦੇ।
ਕੱਟ ਦੇ।
ਕਿਉਂ?
ਕੀ ਹਾਲ ਆ ਬਾਈ?
ਵਧੀਆ ਵਧੀਆ। ਫੁੱਦੂ ਵਾਲੀ ਗੱਲ ਕਰੀ।
ਕਿਵੇਂ?
ਕਹਿ ਕੇ ਮੈਨੂੰ ਤੂੰ ਹੁਣ ਇਹਨਾਂ ਦੇ ਲਾਈ ਬੈਠਾਂਗਾ।
ਉਹ ਇਹਨਾਂ ਦੇ ਕੀ ਯਾਰ, ਹੁਣ ਤਾਂ ਬਾਈ ਯਾਰ ਕੰਮ ਉੱਤੋਂ ਦੀ ਆ ਯਾਰ, ਬੰਦੇ ਮਿਲਦੇ ਨਹੀਂ, ਹੁਣ ਦੱਸ ਕਰੀਏ ਕੀ?
ਨਹੀਂ, ਕੰਮ ਤਾਂ ਉੱਤੋਂ ਦੀ ਹੈ, ਕਹੀ ਤਾਂ ਤੂੰ ਮੈਨੂੰ ਬੈਠਾ ਸੀ ਪਹਿਲਾਂ ਫਿਰ।
ਉਹ ਯਾਰ ਕਹੀ ਤਾਂ ਬੈਠਾ ਸੀਗਾ, ਹੁਣ ਕੀ ਕਰੀਏ ਹੁਣ ਆਹ ਇਹਦਾ ਬਣਾ ਕੇ ਦੂਆ ਤੈਨੂੰ ਮੈਂ ਕਹੀ ਤੇਰੇ ਲਾ ਦੂੰ।
ਨਹੀਂ ਨਹੀਂ, ਤੂੰ ਫਿਰ ਮੈਨੂੰ ਕਿਉਂ ਲਾਰਾ ਲਾਇਆ? ਮੈਂ ਕਿਸੇ ਨੂੰ ਹੋਰ ਪੁੱਛ ਲੈਂਦਾ।
ਉਹ ਯਾਰ ਬਾਈ ਲਾਰਾ ਬਿਨਾ ਮਸ਼ੀਨ ਵਾਲੇ ਦਾ ਕੰਮ ਹੀ ਨਹੀਂ ਚੱਲਦਾ।
ਨਹੀਂ, ਇਹ ਕਾਹਦਾ ਲਾਰਾ? ਆਪਣੇ ਆਪਦੇ ਲਿਹਾਜ਼ ਵਾਲੇ ਬੰਦੇ ਨਾਲ ਵੀ ਲਾਰਾ ਹੁੰਦਾ ਹੈਗਾ ਯਾਰ ਇਹ।
ਨਹੀਂ ਨਹੀਂ, ਇਹ
ਇਹ ਕੰਮ ਤੈਨੂੰ ਮੈਂ ਦੱਸਾਂ, ਇਹ ਫੁੱਦੂ ਗੱਲਾਂ ਤੇਰੀਆਂ ਇਹ, ਤੈਨੂੰ ਮੈਂ ਇੰਨਾ ਦੱਸ ਦਿੰਦਾ ਮੈਂ।
ਯਾਰ ਤੂੰ ਐਵੇਂ ਉਹ ਕਰੀ ਜਾਂਦਾ ਯਾਰ ਕਾਲੇ।
ਨਹੀਂ ਨਹੀਂ, ਇਹ ਗੱਲ ਤੈਨੂੰ ਮੈਂ ਇੱਕ ਗੱਲ ਤੈਨੂੰ ਮੈਂ ਦੱਸ ਦਿੰਦਾ, ਇਹ ਗੱਲਾਂ ਨਾ ਹੋਣ, ਨਾ ਅੱਜ ਹੋਣ ਨਾ ਕੱਲ ਹੋਣ। ਐਂ ਕਰ, ਇੱਥੋਂ ਟਰੈਕਟਰ ਚਲਾਈ ਤੂੰ, ਚਲਾ ਲਈ ਫਿਰ ਅੱਜ ਅੱਜ।
ਕੀ ਐਸਾ ਐ ਤੂੰ ਚਾਬੀ ਕੱਢ ਕੇ ਲੈ ਜਾ
ਨਹੀਂ ਨਹੀਂ, ਮੈਂ ਐਂ ਕੱਢੂੰਗਾ ਯਾਰ ਮੈਂ, ਤੂੰ ਚਲਾਈ ਟਰੈਕਟਰ ਫਿਰ ਤੂੰ। ਇਹ ਤੈਨੂੰ ਦੱਸਾਂ, ਇੱਥੇ ਫੂਕੂ ਤੇਰਾ ਕਟਰਾ ਲਾ ਕੇ ਟਰੈਕਟਰ ਤੈਨੂੰ ਮੈਂ ਦੱਸਾਂ।
ਮੇਰਾ 10 ਲੱਖ ਦਾ ਸੰਦ ਆ, ਤੂੰ ਕੀ ਕਰ ਦੇਗਾ ਓਏ?
ਤੂੰ ਆਏ ਤੂੰ ਆਏ ਤੂੰ ਫੂਕੂ, ਤੈਨੂੰ ਮੈਂ ਦੱਸਾਂ, ਤੂੰ ਲਾ ਫੜੇਗਾ।
ਤੂੰ ਇੱਕ ਮਿੰਟ, ਤੂੰ ਉਹ ਕਰ ਲਾ, ਤੂੰ ਮੈਨੂੰ ਐਂ ਦੱਸੀ।
ਤੂੰ ਲਾਈ ਫਿਰ ਆ। ਨਹੀਂ ਨਹੀਂ ਯਾਰ,
ਤੂੰ
ਉਹ ਨਾ ਲੜਦੇ।
ਹਾਂ ਨਹੀਂ ਯਾਰ,
ਉਹ ਯਾਰ ਛੱਡ ਦੇ ਯਾਰ, ਪਰੇ ਹੋ।
ਉਹ ਨਹੀਂ।
ਤੈਨੂੰ ਇੰਨਾ ਦੱਸ ਦੇਣਾ, ਤੂੰ ਸਿਰ ਹੀ ਸਿਰ ਚੜੀ ਜਾਣਾ ਤੂੰ ਦੱਸ।
ਇੱਕ ਮਿੰਟ, ਤੇਰੀ ਸਿਰ ਚੜੀ ਜਾਂਦਾ ਫਿਰ ਯਾਰ, ਤੈਨੂੰ ਨਹੀਂ ਬਣਾਈ ਤਾਂ ਨਹੀਂ ਬਣਾਈ ਸਹੀ ਯਾਰ।
ਤੂੰ ਹਾਂ ਫਿਰ,
ਉਹ ਨਾ ਯਾਰ, ਨਾ ਲੜ।
ਹਾਂ ਕਿਵੇਂ
ਜੋ ਤੈਨੂੰ ਮੈਂ ਉੱਤੇ ਕਿਹਾ ਸੀ ਸਾਡੇ ਕੋਲ ਬੰਦੇ ਹੈ ਨਹੀਂ ਆ ਯਾਰ।
ਉਹ ਬਹਿ ਕੇ ਗੱਲ ਕਰ ਲਓ, ਬਹਿ ਕੇ ਗੱਲ ਕਰ।
ਤਾਂ ਬੰਦਿਆਂ ਵਾਲੀ ਕਿਹੜੀ ਗੱਲ ਹੈਗੀ ਇਹ?
ਹਾਂ ਬੰਦਿਆਂ ਵਾਲੀ ਤੂੰ ਯਾਰ ਇੱਕ ਮਿੰਟ
ਉਹ ਬਹਿ ਕੇ ਗੱਲ ਕਰ ਲਓ। ਉਹ ਮੈਂ ਦੋ ਸਿੱਟੂ ਤੋਂ ਬਹਿ ਕੇ ਗੱਲ ਕਰ ਲਓ।
ਆ ਲੈ ਲੈ ਚਾਬੀਆਂ ਯਾਰ,
ਉਰੇ ਫੜਾ ਚਾਬੀ ਮੇਰੀ ਯਾਰ।
ਉਹ ਲੈ ਲੈਣੇ ਚਾਬੀ ਕੋਈ ਨੀ, ਉਹ ਚਾਬੀ ਲੈ ਲੈ।
ਯਾਰ ਉਹ ਤੋਂ ਬਿੰਦਰਾ ਚਾਬੀ ਲੈ ਦੇ, ਚਾਬੀ ਲੈ ਦੇ ਉਹ ਤੋਂ।
ਉਹ ਲੈ, ਮੈਂ ਲੈ ਕੇ ਦੇ ਦੇਣਾ, ਤੂੰ ਇੱਥੇ ਬੈਠ।
ਨਹੀਂ ਮੈਂ ਤੁਹਾਨੂੰ ਦੱਸ ਕਰ, ਖੜ ਜਾ ਇੱਕ ਮਿੰਟ, ਮੈਨੂੰ ਰਾੜ ਚੱਕਣ ਦੇ
ਉਹ ਲੈ, ਉਹ ਲੈ, ਮੈਂ ਲੈਣਾ। ਉਹ ਨਾ ਯਾਰ, ਉਹ ਨਾ ਨਾ ਯਾਰ,
ਮੈਨੂੰ ਰਾੜ ਚੱਕਣ। ਉਹ ਤਾਂ ਚਾਬੀ ਲੈ ਦੇ, ਲੈ ਜਾ, ਮੈਂ ਤੈਨੂੰ ਦੱਸ ਕਰ, ਉਰੇ ਆ ਜਾ, ਮੈਂ ਤੈਨੂੰ ਦੱਸਾਂ ਗੱਲ।
ਉਹ ਲੈ ਦੇਣਾ, ਮੈਂ ਲੈ ਦੇਣਾ। ਉਰੇ ਆ ਓਏ, ਦੋ ਤੇਰੇ ਸਿੱਟੂ ਤੋਂ। ਦੇ ਚਾਬੀ, ਦੇ ਚਾਬੀ ਉਰੇ। ਬਹਿ ਕੇ ਗੱਲ ਕਰ ਲਓ, ਕੋਈ ਨਹੀਂ, ਕਰਾ ਦਿੰਦੇ ਹੱਲ, ਬਣਵਾ ਦਿੰਦੇ ਤੂੜੀ ਤੇਰੀ, ਕੋਈ
ਵੀ ਤਾਂ ਲੈ ਲੈ ਇਹ ਗਾਹਾਂ ਵਾਸਤੇ ਗਾਹਾਂ ਤੇ ਇਹ ਕਾ
ਹਾਂ
ਤੇ ਫੁੱਦੂ ਗੱਲਾਂ ਕਰਦਾ, ਤੈਨੂੰ ਮੈਂ ਦੱਸਾਂ।
ਬਣਾ ਦੀ ਯਾਰ ਇਹਦੀ ਤੂੜੀ।
ਐਦੋਂ ਮੁੜ ਕੇ ਸਾਡੇ ਬਾਹਣ ਕੰਨੀ ਵੜ ਗਿਆ ਤੂੰ, ਤੇਰਾ ਟਰੈਕਟਰ ਭੰਨੂ ਤੈਨੂੰ ਮੈਂ ਦੱਸਾਂ।
ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਲਾਰੇ ਨਹੀਂ ਲਾਉਂਦੇ ਹੁੰਦੇ ਕਿਸੇ ਨੂੰ।
ਤੂੰ ਮੈਂ ਕਹਿਣਾ ਮੈਥੋਂ
ਹਾਂ
ਓਏ ਨਾ ਯਾਰ, ਉਹ ਭੈਣ ਦੇ ਮਾਰ ਦਿਓ ਟੈਕ ਜੋ।
ਭਾਗ ਨਾ ਜਾਈ ਤੂੰ। ਤੂੰ
ਹਾਂ,
ਨਾ ਯਾਰ, ਓਏ ਦੇਖ,
ਤੈਨੂੰ ਇੰਨਾ ਦੱਸ ਦੇਣਾ ਮੈਂ, ਬੜੀ ਇੱਧਰ ਬੜੀ।
ਤੂੰ ਕਰੇਗਾ ਕੀ? ਤੈਨੂੰ ਕਹਿੰਦਾ ਪਿਆਰ ਮੁਹੱਬਤ ਨਾਲ ਤੇਰੀਆਂ ਬਣਾ ਦਾਂਗੇ।
ਲੈ ਫੜ ਜਾ।